ਨਾਮਾ ਕਹੈ ਤਰਲੋਚਨ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਮਹਾਂਵਾਕਾਂ ਅਨੁਸਾਰ ਕਰ ਰਹੇ ਕਿਰਤ ਕਰਨ ਵਾਸਤੇ, ਗੁੜ ਕੱਢਣ ਵਾਸਤੇ ਗੰਨੇ ਵੱਢੇ ਗਏ ਔਰ ਕੰਮ ਕਰਕੇ ਸਕੂਨ ਮਿਲਦਾ ਹੈ, ਸਰੀਰ ਨੂੰ ਚੜ੍ਹਦੀ ਕਲਾ ਮਿਲਦੀ ਹੈ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਸਾਡਾ ਸਿਧਾਂਤ ਹੈ। ਨਾਲ ਦੀ ਨਾਲ ਪਾਤਸ਼ਾਹ ਜੀ ਕਹਿੰਦੇ ਨੇ, ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਦ। ਸੋ ਚਿੰਤਾ ਦੂਰ ਹੋ ਜਾਂਦੀ ਹੈ, ਉਦਮ ਕਰਨ ਦੇ ਨਾਲ ਸੁੱਖ ਨਸੀਬ ਹੁੰਦਾ ਹੈ। ਸੋ ਹਰੇਕ ਹੀ ਪ੍ਰਚਾਰਕ ਢਾਡੀ ਕਵੀਸ਼ਰ ਨੂੰ ਜਿੱਥੇ ਉਹ ਧਰਮ ਦਾ ਪ੍ਰਚਾਰ ਕਰਦੇ ਨੇ, ਨਾਲ ਨਾਲ ਹੱਥੀਂ ਕਿਰਤ ਵੀ ਕਰਨੀ।